ਹਾਂਜੀ, ਕੀ ਨਾਮ ਕੀ ਤੁਹਾਡਾ ਜੀ?
ਹਾਂਜੀ, ਮੇਰਾ ਨਾਂ ਜੀ ਚੰਦਪ੍ਰੀਤ ਸਿੰਘ।
ਕੀ ਮਾਮਲਾ ਇੱਥੇ ਬੜੀ ਅੱਗ ਜਿਹੜੀ ਹੋਈ ਹੈ, ਸਾਰਾ ਕੁਛ ਸੁਆਹ ਹੋਇਆ ਪਿਆ ਆ।
ਮਾਮਲਾ ਜੀ ਇੱਥੇ ਜੀ ਮੁੰਡਿਆਂ ਨੇ ਇਹ ਦਰਖਤ ਜਿਹੜੇ ਆ ਜੀ ਸਾਰੇ ਨਵਾਂ ਪਿੰਡ ਰੋਡ ਤੇ ਮੁਠੱਡਾ ਕਲਾਂ ਤੋਂ ਅਸੀਂ ਲਾਏ ਆ ਜੀ। ਤੇ ਆ ਜਿਹੜਾ ਪਿੱਛੇ ਥਾਂ ਆ ਜੀ, ਇਹਦੇ ਵਿੱਚ ਅਸੀਂ ਇਹ ਪਰਸਨਲ ਪ੍ਰਾਪਰਟੀ ਆ ਸਾਡੇ ਚਾਚਾ ਜੀ ਹੋਣਾਂ ਦੀ, ਉਹਨੇ ਸਾਨੂੰ ਕਿਹਾ ਸੀ ਇੱਥੇ ਤੁਸੀਂ ਦਰਖਤ ਲਾ ਸਕਦੇ ਆ। ਇੱਥੇ ਵੀ ਜੀ ਬਿਲਕੁਲ ਆਲੇ ਦੁਆਲੇ ਤਾਰ ਲਾ ਕੇ ਅਸੀਂ ਦੋ ਢਾਈ ਸੌ ਜਿਹੜਾ ਬੂਟਾ ਇੱਥੇ ਵੀ ਲਾਇਆ ਸੀਗਾ, ਬਾਕੀ ਰੋਡ ਦੇ ਉੱਤੇ ਸਾਰੇ ਧੁਰ ਤੱਕ ਬੂਟੇ ਲਾਏ ਆ ਜੀ। ਤੇ ਜਦੋਂ ਅਸੀਂ ਸਵੇਰੇ ਆਏ ਆ ਤੇ ਅਸੀਂ ਦੇਖਿਆ ਤਾਂ ਪਤਾ ਨਹੀਂ ਕਿਸੇ ਸ਼ਰਾਰਤੀ ਅਨਸਰ ਨੇ ਵਿੱਚ ਜਿਹੜੀ ਅੱਗ ਲਾ ਕੇ ਸਾਰੇ ਬੂਟੇ ਜਿਹੜੇ ਆ ਉਹ ਸੁਆਹ ਕਰ ਦਿੱਤੇ ਆ ਜੀ।
ਕੁੱਲ ਕਿੰਨਾ ਕੁ ਜਿਹੜਾ ਨੁਕਸਾਨ ਬੂਟਿਆਂ ਦਾ ਹੋਇਆ ਲਗਭਗ ਹੋਵੇ ਪਤਾ?
ਬੂਟਿਆਂ ਦਾ ਜੀ ਜ਼ਿਆਦਾ ਨਹੀਂ ਤਾਂ ਵਿੱਚ ਸੜਕ ਤੇ ਵੀ ਪੰਜ ਸੱਤ ਬੂਟੇ ਚਲੋ ਵੱਡੇ ਜਿਹੜੇ ਉਹ ਲੂਹ ਹੋਏ ਆ, ਤੇ ਵਿੱਚ ਆ ਜੀ ਉਹ ਤਾਂ ਹੁਣ ਕੋਈ ਹਿਸਾਬ ਹੀ ਨਹੀਂ, ਕੋਈ ਪੰਜਾਹ ਸੌ ਦੋ ਸੌ ਜਿੰਨਾ ਵੀ ਲੂਹ ਹੋ ਗਿਆ ਜੀ। ਛੋਟੇ ਤਾਂ ਤੈਸੀ ਨਹੀਂ ਰਹੇ ਜਿਹੜੇ ਅਸੀਂ ਤਾਜ਼ੇ ਲਾਏ ਸੀ।
ਤੇ ਤੇ ਤੁਸੀਂ ਕਿਸੇ ਵਿਭਾਗ ਨੂੰ ਹੁਣ ਤੱਕ ਕੋਈ ਅ, ਦਰਖਾਸਤ ਦਿੱਤੀ ਆ?
ਨਹੀਂ ਜੀ, ਅਸੀਂ ਹੁਣ ਇਹ ਜਿਹੜੀ ਆ ਇਹਦੇ ਸੰਬੰਧਿਤ ਵਿਭਾਗ ਨੂੰ ਅਸੀਂ ਜਾਂ ਐਸ ਡੀ ਐਮ ਸਾਹਿਬ ਨੂੰ ਅਸੀਂ ਜਿਹੜੀ ਇਹਦੀ ਰਿਪੋਰਟ ਦੇਵਾਂਗੇ ਜੀ।
ਮੰਗ ਕੀ ਹੈ ਤੁਹਾਡੀ ਸਾਰੀ?
ਮੰਗ ਇਹੀ ਆ ਜੀ, ਜਿਹੜਾ ਵੀ ਇਹ ਸ਼ਰਾਰਤੀ ਅਨਸਰ ਆ ਉਹ ਤੋਂ ਜਿਹੜੀ ਆ ਉਹ 'ਤੇ ਸਖਤ ਕਾਰਵਾਈ ਹੋਵੇ ਤੇ ਜਿਹਨੇ ਵੀ ਜਿੰਨਾ ਵੀ ਨੁਕਸਾਨ ਕੀਤਾ ਆ ਤੇ ਉਹਦੇ ਤੋਂ ਉਨੇ ਬੂਟੇ ਜਿਹੜੇ ਆ ਲਗਾ ਕੇ ਉਹਨੂੰ ਪਾਲਣ ਜਾਣ।
ਬੀਤੇ ਕੱਲ੍ਹ ਵੀ ਆਪਾਂ ਇੱਕ ਜਿਹੜੀ ਵੀਡੀਓ ਕੀਤੀ ਸੀਗੀ, ਅ, ਜਿਹੜਾ ਰੁੜਕਾ ਕਲਾਂ ਤੋਂ ਬੀੜ ਬਾਂਸੀਆਂ ਰੋਡ ਆ, ਉੱਥੇ ਵੀ ਇੱਕ ਬਹੁਤ ਭਿਆਨਕ ਅੱਗ ਜਿਹੜੀ ਆ ਅ, ਆਲੇ ਦੁਆਲੇ ਜਿਹੜੇ ਖੇਤ ਆ ਉਹਨਾਂ 'ਚ ਲਗਾਈ ਗਈ ਸੀ ਤੇ ਉਹਦੇ ਨਾਲ ਜਿਹੜਾ ਅ, ਆਲੇ ਦੁਆਲੇ ਦੀ ਪੂਰੀ ਬਨਸਪਤੀ ਹੈਗੀ ਆ ਸੜਕਾਂ ਦੇ ਦੁਆਲੇ ਦੀ, ਉਹ ਸਾਰੀ ਜਿਹੜੀ ਆ ਨਸ਼ਟ ਹੋ ਗਈ ਸੀਗੀ। ਤੇ ਕੱਲ੍ਹ ਵੀ ਬੇਨਤੀ ਕੀਤੀ ਸੀ ਪੰਜਾਬ ਸਰਕਾਰ, ਅ, ਜੰਗਲੀ ਜੀਵ ਤੇ ਵਣ ਵਿਭਾਗ, ਉਹਨਾਂ ਤੇ ਜਿਹੜੀ ਆ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਜਿੱਥੇ ਵੀ ਅ, ਇਹ ਇਹੋ ਜਿਹੀ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ। ਅੱਜ ਅ, ਸਬੱਬੀ ਪਿੰਡ ਮੁਠੱਡਾ ਕਲਾਂ ਵਿਖੇ ਜਿਹੜਾ ਦੇਖਿਆ ਤੇ ਇੱਥੇ ਗੁਰਦੁਆਰਾ ਸਾਹਿਬ ਉਹਦੇ ਬਿਲਕੁਲ ਜਿਹੜੀ ਇੱਕ ਢਾਬ ਹੈਗੀ ਆ ਔਰ ਆਲੇ ਦੁਆਲੇ ਇੱਕ ਨ- ਜਿਹੜੀ ਨਿੱਜੀ ਪ੍ਰਾਪਰਟੀ ਹੈਗੀ ਆ ਉਹ ਵੀ ਇੱਕ ਖੇਤਰ ਨੂੰ ਜਿਹੜੀ ਅੱਗ ਲਗਾਈ ਗਈ ਆ, ਅ, ਉਹਦੇ ਵਿੱਚ ਆ ਕੇ ਜਿੱਥੇ ਪੂਰੀ ਢਾਬ ਦੀ ਜਿਹੜੇ ਜੀਵ ਇੱਥੋਂ ਬਚ ਕੇ ਵੀ ਕਹਿ ਸਕਦੇ ਖੱਤਿਆਂ 'ਚੋਂ ਬਚ ਗਏ, ਅ, ਸੜਕਾਂ ਦੇ ਕਿਨਾਰੇ ਆ ਗਏ। ਸੜਕਾਂ ਦੇ ਕਿਨਾਰੇ ਤੋਂ ਆ ਕੇ ਜੇ ਉਹ ਕਿਸੇ ਸ਼ਰਨ ਲਈ ਢਾਬ ਦੇ ਵਿੱਚ ਆ ਕੇ ਚਲੋ ਪਾਣੀ ਮਾੜਾ ਮੋਟਾ ਹੋਊਗਾ, ਉੱਥੇ ਨੀਵਾਂ ਥਾਂ ਘੱਟੋ ਘੱਟ ਦਸ ਪੰਦਰਾਂ ਫੁੱਟ ਥਾਂ ਨੀਵਾਂ ਸੜਕ ਦੇ ਨਾਲੋਂ, ਉਹ ਪੂਰੇ ਦਾ ਪੂਰਾ ਜਿਹੜਾ ਉਹ ਵੀ ਸੜਿਆ ਪਿਆ ਆ। ਤੇ ਇਹ ਜਿਹੜੀ ਨਿੱਜੀ ਪ੍ਰਾਪਰਟੀ ਹੈਗੀ ਆ ਤੇ ਉਹ ਵੀ ਜਿਹੜੀ ਆ ਅ, ਆਪਾਂ ਦੇਖੀ ਆ ਵੀ ਅ, ਉੱਥੇ ਜਿੰਨੇ ਵੀ ਬੂਟੇ ਸੀਗੇ ਇਹਨੇ ਨੌਜਵਾਨਾਂ ਦੇ ਨਾਲ ਆਪਣੇ ਮੁਠੱਡਾ ਕਲਾਂ ਦੇ, ਕਿਉਂਕਿ ਆਪਾਂ ਨੂੰ ਪਤਾ ਕਿ ਪਿਛਲੇ ਚਾਰ ਪੰਜ ਸਾਲਾਂ ਤੋਂ ਇਹ ਨੌਜਵਾਨ ਹਰ ਸਾਲ ਉੱਦਮ ਉਪਰਾਲਾ ਕਰਦੇ ਆ। ਮੁਠੱਡਾ ਕਲਾਂ ਤੋਂ ਜਿੰਨੇ ਵੀ ਰੋਡ ਨਿਕਲਦੇ ਆ, ਛੋਟੇ ਸੜਕਾਂ ਹੈਗੀਆਂ ਆ, ਉੱਥੇ ਹਰ ਸਾਲ ਇਹ ਉਪਰਾਲਾ ਕਰਕੇ ਜਿਹੜੇ ਬੂਟੇ ਲਗਾਉਂਦੇ ਆ। ਪਰ ਹਰ ਸਾਲ ਇਹੀ ਅ, ਕੁਝ ਬੂਟੇ ਆ ਜਿਹੜੇ ਆ ਉਹ ਗੁੱਜਰਾਂ ਦੇ ਪਸ਼ੂਆਂ ਦੀ ਭੇਟ ਚੜ੍ਹ ਜਾਂਦੇ ਆ ਤੇ ਜਿਹੜੇ ਬਚਦੇ ਆ ਤੇ ਉਹ ਇਹੋ ਜਦੋਂ ਆਪਾਂ ਅੱਗਾਂ ਲਗਾਉਂਦੇ ਆ, ਅ, ਰਹਿੰਦ ਖੂੰਹਦ ਜਦੋਂ ਪਰਾਲੀ ਦੀ ਸਾੜਦੇ ਹੈਗੇ ਆ, ਖੇਤਾਂ ਦੀ ਸਾੜਦੇ ਆ, ਤਾਂ ਉਹਦੀ ਭੇਟ ਚੜ੍ਹ ਜਾਂਦੇ ਆ। ਤੇ ਹਰ ਸਾਲ ਨੌਜਵਾਨ ਉਦੋਂ ਉਪਰਾਲੇ ਕਰਦੇ ਆ, ਪਰ ਉਹਦਾ ਜਿਹੜਾ ਨਤੀਜਾ ਆ ਉਹ ਨਹੀਂ ਸਾਹਮਣੇ ਆ ਪਾਉਂਦਾ ਤੇ ਉਦਮ ਉਪਰਾਲੇ ਕਰਦੇ ਬੂਟੇ ਲਗਾਉਣ ਦੇ ਉਹ ਸਾਰੇ ਨਸ਼ਟ ਹੋ ਜਾਂਦੇ ਹੈਗੇ ਆ। ਤੇ ਇਹਨਾਂ ਨੌਜਵਾਨਾਂ ਨੇ ਅੱਜ ਕਿਉਂਕਿ ਇਹਨਾਂ ਦੀ ਨਿੱਜੀ ਪ੍ਰਾਪਰਟੀ ਵਿੱਚ ਜਿਹੜੇ ਬੂਟੇ ਲਗਾਏ ਸੀ ਉਹਨਾਂ ਦਾ ਵੀ ਨੁਕਸਾਨ ਹੋ ਚੁੱਕਾ ਆ। ਤੇ ਇਹਨਾਂ ਨੇ ਹੁਣ ਜਿਹੜਾ ਉਪਰਾਲਾ ਕੀਤਾ ਵੀ ਸੰਬੰਧਿਤ ਜਿਹੜਾ ਫਿਲੌਰ ਐਸ ਡੀ ਐਮ ਸਾਹਿਬ ਆ ਔਰ ਜੰਗਲੀ ਜੀਵ ਵਿਭਾਗ ਜਿਹੜਾ ਉਹਨੂੰ ਲਿਖਤੀ ਦਰਖਾਸਤ ਦੇਣ ਜਾ ਰਹੇ ਹੈਗੇ ਆ। ਅੱਗ ਲਾਉਣੀ ਆ, ਤੁਹਾਡਾ ਹੱਕ ਹੈਗਾ, ਚਲੋ ਹੱਕ ਤਾਂ ਹੈ ਵੀ ਨਹੀਂ, ਤੁਸੀਂ ਆਪਣੇ ਖੱਤਿਆਂ ਵਿੱਚ ਲਗਾ ਸਕਦੇ, ਪਰ ਜਿਹੜੇ ਸੜਕਾਂ ਦੇ ਨਾਲ ਦਾ ਏਰੀਆ ਹੈਗਾ ਆ, ਖੇਤਰ ਹੈਗਾ, ਉਹਦੇ ਤੁਹਾਨੂੰ ਅੱਗ ਲਾਉਣ ਦਾ ਕੋਈ ਅਧਿਕਾਰ ਨਹੀਂ ਹੈਗਾ। ਉਹ ਤੁਹਾਡੀ ਪ੍ਰੋਪਰਟੀ ਨਹੀਂ ਹੈਗੀ, ਉਹ ਸਰਕਾਰੀ ਪ੍ਰੋਪਰਟੀ ਹੁੰਦੀ ਆ ਤੇ ਸੰਬੰਧਿਤ ਵਿਭਾਗ ਹੈਗੇ ਆ, ਸਰਕਾਰਾਂ ਹੈਗੀਆਂ ਜਾਂ ਪ੍ਰਸ਼ਾਸਨ ਹੈਗਾ ਆ, ਤੇ ਇਹ ਉਹਨਾਂ ਦਾ ਵੀ ਹੱਕ ਬਣਦਾ ਆ ਜਾਂ ਕਿਹਦੀ ਜ਼ਿੰਮੇਵਾਰੀ ਬਣਦੀ ਆ ਤੇ ਇਹ ਜਿਹੜਾ ਨੁਕਸਾਨ ਸਰਕਾਰੀ ਪ੍ਰੋਪਰਟੀ ਦਾ ਜਿਹੜਾ ਦਰਖਤ ਹੈਗੇ ਆ, ਕਿਉਂਕਿ ਵੱਡੇ ਦਰਖਤ ਆ, ਉਹ ਲੱਕੜ ਜਿਹੜੀ ਆ ਉਹ ਸਰਕਾਰੀ ਪ੍ਰੋਪਰਟੀ ਹੁੰਦੀ ਆ। ਨਵੇਂ ਬੂਟੇ ਜਿਹੜੇ ਲਗਾਏ ਆ ਜੰਗਲੀ ਜੀਵ ਤੇ ਵਣ ਵਿਭਾਗ, ਉਹਨਾਂ ਦੀ ਰਾਖੀ ਕਰਨੀ ਸੰਬੰਧਿਤ ਜਿਹੜਾ ਵਿਭਾਗ ਹੈਗਾ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਤੇ ਇਹ ਜ਼ਿੰਮੇਵਾਰੀ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਤੇ ਸੰਬੰਧਿਤ ਵਿਭਾਗ ਨੂੰ ਚੱਕਣ ਦੀ ਲੋੜ ਹੈਗੀ ਆ, ਕਿਉਂਕਿ ਇੱਕ ਆਮ ਇਨਸਾਨ, ਆਮ ਨੌਜਵਾਨ ਜਿਹੜੇ ਬੂਟੇ ਹਰ ਸਾਲ ਲਗਾਉਂਦੇ ਆ, ਉਹ ਕਿਹਦੇ ਕਿਹਦੇ ਨਾਲ ਲੜ ਲੈਣਾ। ਇਹ ਜ਼ਿੰਮੇਵਾਰੀ ਇਹਨਾਂ ਦੀ ਰਾਖੀ ਕਰਨੀ, ਜੀਵ ਜੰਤੂਆਂ ਦੀ ਜਿਹੜੀ ਰੱਖੀ ਰਾਖੀ ਕਰਨੀ ਤੇ ਇਹਨਾਂ ਜਿਹੜੇ ਰੁੱਖ ਪੌਦੇ ਲਗਾਏ ਉਹਨਾਂ ਦੀ ਰਾਖੀ ਕਰਨੀ, ਇਹ ਸਰਕਾਰਾਂ ਦੇ, ਪ੍ਰਸ਼ਾਸਨ ਦੀ, ਜੰਗਲੀ ਜੀਵ ਤੇ ਵਣ ਵਿਭਾਗ ਜਿਹੜਾ ਆ ਉਹਦੀ ਜ਼ਿੰਮੇਵਾਰੀ ਬਣਦੀ ਆ। ਤੇ ਆਸ ਕਰਾਂਗੇ ਕਿ ਇਹ ਜਿਹੜੇ ਵਿਭਾਗ ਹੈਗੇ ਆ ਤੇ ਇਹ ਜਿਹੜੀਆਂ ਇਹੋ ਜਿਹੀਆਂ ਕਾਰਵਾਈਆਂ ਪੰਜਾਬ ਦੇ ਵਿੱਚ, ਪੰਜਾਬ ਭਰ ਦੇ ਵਿੱਚ ਹੋ ਰਹੀਆਂ ਆ, ਇਹਨਾਂ ਨੂੰ ਰੋਕਣ ਲਈ ਜਿਹੜਾ ਆ ਆਪਣੀ ਬਣਦੀ ਜ਼ਿੰਮੇਵਾਰੀ ਉਹ ਪੂਰੀ ਕਰਨ।